ਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ ਗਗਨਦੀਪ ਕੌਰ, ਦਸੂਆ, ਡਿਸਟ੍ਰਿਕਟ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੀ ਹਾਂ ਤੇ ਹੁਣ ਮੈਂ ਪੰਚਕੂਲਾ ਵਿਖੇ ਮੈਰਿਡ ਹਾਂ। ਸਰ, ਮੈਂ ਅੱਜ 2 ਸਾਲ ਪਹਿਲੇ ਇੱਥੇ ਜੇਈ ਸਬ ਸਟੇਸ਼ਨ PSTCL ਦੇ ਅੰਡਰ ਤੁਹਾਡੇ ਹੱਥੋਂ ਨਿਯੁਕਤੀ ਪੱਤਰ ਲਿਆ ਸੀ ਤੇ ਅੱਜ ਮੈਂ 2 ਸਾਲ ਦੇ ਅੰਦਰ ਅੰਦਰ AEOT electrical ਲਈ ਨਿਯੁਕਤੀ ਪੱਤਰ ਤੁਹਾਡੇ ਕੋਲੋਂ ਲੈਣ ਆਈ ਹਾਂ।
ਵਾਹ, ਵਾਹ। ਦੂਜੀ ਨੌਕਰੀ ਹੋ ਗਈ ਮਤਲਬ।
ਹਾਂਜੀ, ਔਰ ਸਰ, ਇਹ ਤੁਹਾਡੀ ਸਰਕਾਰ ਦੇ ਅੰਡਰ ਹੀ ਹੋ ਪਾਇਆ ਹੈ। ਸਰ, ਮੈਂ ਗੱਲ ਕਹੂੰਗੀ, ਤੁਸੀਂ ਪੰਜਾਬ ਚੋਂ ਬਾਹਰ ਜਾਣ ਦੀ ਲਹਿਰ ਰੋਕ ਦਿੱਤੀ ਸਰ, ਇਹ ਬਹੁਤ ਵੱਡੀ ਗੱਲ ਹੈ।
ਪਰਮਾਤਮਾ।
ਸਰ, ਤੁਸੀਂ ਕਿਹਾ ਸੀ ਹਰ ਬੱਚਾ ਆਪਣੀ ਕੁਆਲੀਫਿਕੇਸ਼ਨ ਦੇ ਅਕੋਰਡਿੰਗ ਜੌਬ ਲਏਗਾ, ਤੇ ਅੱਜ ਮੈਂ ਬੜੇ ਮਾਣ ਨਾਲ ਕਹਿਣਾ ਚਾਹੂੰਗੀ ਕਿ ਮੈਂ ਬੀਟੈਕ, ਐਮਟੈਕ ਹੋਲਡਰ ਅੱਜ ਆਪਣੀ ਐਸਡੀਓ ਦੀ ਪੋਸਟ ਲਈ ਇੱਥੇ ਨਿਯੁਕਤੀ ਪੱਤਰ ਲੈਣ ਆਈ ਹਾਂ।
ਵਾਹ, ਵਾਹ, ਮੁਬਾਰਕਾਂ, ਬਹੁਤ ਬਹੁਤ, ਬਹੁਤ ਬਹੁਤ ਮੁਬਾਰਕਾਂ ਗਗਨ।
ਮੈਂ ਥੋੜੀ ਇੱਕ ਵਾਪਰਾ ਜੀ ਉਹ ਮੇਰੇ ਨਾਲ ਘਟੀ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸਰ, ਮੈਂ ਮੀਡੀਆ ਨਾਲ ਸਾਡੀ ਇੰਟਰੈਕਸ਼ਨ ਹੋ ਰਹੀ ਸੀ ਤੇ ਸਾਡੇ ਵਿੱਚੋਂ ਹੀ ਨੇ ਲਵਪ੍ਰੀਤ ਬਰਾੜ ALM, ਮੈਂ ਫਸਟ ਟਾਈਮ ਮਿਲੀ ਉਹਨਾਂ ਨੂੰ। ਤੇ ਜਦੋਂ ਮੈਂ ਦੱਸਿਆ ਕਿ ਮੈਂ ਗੇਟ ਕੁਆਲੀਫਾਈ ਕਰਕੇ ਐਸਡੀਓ ਦੀ ਭਰਤੀ ਹੋਣ ਜਾ ਰਹੀ ਹੈ ਮੇਰੀ, ਤੇ ਸਰ ਉਹ ਡਿਪਲੋਮਾ ਹੋਲਡਰ ਨੇ, ਉਹਨਾਂ ਨੇ ਕਿਹਾ, "ਮੈਮ, ਤੁਸੀਂ ਮੈਨੂੰ ਦੱਸੋਗੇ ਗੇਟ ਕਿੱਦਾਂ ਕੁਆਲੀਫਾਈ ਕਰਨਾ ਹੈ? ਮੈਂ ਬੀਟੈਕ ਕਰੂੰਗਾ ਤੇ ਮੈਂ ਗੇਟ ਦੇ ਕੇ ਮੈਂ AEOT ਵਿੱਚ ਲੱਗਣਾ ਚਾਹਾਂਗਾ।" ਸਰ, ਇਹ ਸੋਚ ਬਦਲਤੀ ਤੁਸੀਂ, ਇਹ ਬਹੁਤ ਵੱਡੀ ਗੱਲ ਹੈ।
ਦੱਸ ਦਿਓ ਹੁਣ।
ਹਾਂਜੀ ਸਰ।
ਹਾਂ, ਉਹਨੂੰ ਦੱਸ ਦਿਓ।
ਸਰ, ਮੈਂ, ਹਾਂਜੀ, ਹਾਂਜੀ ਸਰ, ਮੈਂ 500 ਪਲੱਸ ਸਟੂਡੈਂਟਸ ਨੂੰ ਮੈਂਟਰਸ਼ਿਪ ਦੇ ਚੁੱਕੀ ਹਾਂ, ਟੀਚਿੰਗ 'ਚ ਰਹਿ ਚੁੱਕੀ ਹਾਂ ਸਰ ਮੈਂ, ਤੇ ਇਹ ਮੇਰਾ ਇੱਕ ਸੁਪਨਾ ਵੀ ਰਹੇਗਾ ਇੱਥੇ ਜਿੰਨੇ ਵੀ ਬੱਚੇ ਜਾਂ ਜਿਨ੍ਹਾਂ ਦੀ ਅਸੀਂ ਹੈਲਪ ਕਰ ਪਾਈਏ, ਮੈਂ ਬਹੁਤ ਸੁਭਾਗਿਆਸ਼ਾਲੀ ਆਪਣੇ ਆਪ ਨੂੰ ਮੰਨਾਂਗੀ ਇਸ ਚੀਜ਼ 'ਚ। ਸਰ, ਮੈਂ ਸੀਐਮਡੀ ਸਰ ਦੀ ਬਹੁਤ ਸ਼ੁਕਰਗੁਜ਼ਾਰ ਹਾਂ। ਲਾਸਟ ਈਅਰ 125 ਐਸਡੀਓਜ਼ ਦੀ ਭਰਤੀਆਂ ਆਈਆਂ, ਉਹਦੇ ਬਾਅਦ ਅਗਲੇ ਹੀ ਸਾਲ ਸਰ, ਇਹ ਕੋਈ ਚਮਤਕਾਰ ਤੋਂ ਘੱਟ ਨਹੀਂ ਹੈ, 100 ਭਰਤੀਆਂ ਹੋਰ AEOT ਦੇ ਵਿੱਚ। ਐਂਡ ਸਰ, ਇਹ ਤੁਹਾਡੀ ਜਿਹੜੀ ਵਿਜ਼ਨ ਹੈ ਆਮ ਆਦਮੀ ਪਾਰਟੀ ਸਰਕਾਰ ਦੀ, ਕੁਆਲੀਫਿਕੇਸ਼ਨ ਦੇ ਅਕੋਰਡਿੰਗ ਜੌਬ ਲੈਣੀ ਤੇ ਪੰਜਾਬ ਦੇ ਵਿੱਚ ਰਹਿ ਕੇ ਜੌਬ ਕਰਨੀ। ਸਰ, ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਮੈਂ, ਮੇਰਾ ਪਰਿਵਾਰ ਹਮੇਸ਼ਾ ਤੁਹਾਡੇ ਲਈ ਸ਼ੁਕਰਗੁਜ਼ਾਰ ਰਵਾਂਗੇ ਤੇ ਮੈਂ ਵਾਹਿਗੁਰੂ ਜੀ ਦੀ ਬਹੁਤ ਸ਼ੁਕਰਗੁਜ਼ਾਰ ਹਾਂ। ਬੋਲੇ ਸੋ ਨਿਹਾਲ, ਸਤਿ And sir, I wish you for your great health, ਕਿਉਂਕਿ ਸਾਨੂੰ ਤੁਹਾਡੀ ਲੀਡਰਸ਼ਿਪ ਦੀ ਬਹੁਤ ਲੋੜ ਹੈ ਔਰ ਜਿੱਦਾਂ ਤੁਸੀਂ ਹੱਸਦੇ ਹੋਏ ਇੰਨਾ ਪ੍ਰੈਸ਼ਰ ਝੇਲ ਲੈਂਦੇ ਹੋ, ਅਸੀਂ ਚਾਹੁੰਦੇ ਹਾਂ ਤੁਸੀਂ ਇਹੀ ਸਾਡੇ ਸਿਰ ਤੇ ਹੱਥ ਰੱਖੋ ਔਰ ਅਸੀਂ ਵੀ ਇਸ ਜੌਬ ਦੇ ਵਿੱਚ ਵਧੀਆ ਕੰਮ ਕਰ ਪਾਈਏ।
ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
Thank you, sir.
Good luck.
And thank you, CMD sir, it means a lot. Thank you.